ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹਾਂਜੀ, ਅੱਜ ਆਪਾਂ ਕੁਛ ਕੁ ਬੂਟੇ ਲੈ ਕੇ ਆਂਦੇ ਸੀਗੇ।
ਹਾਂ।
ਤੁਹਾਨੂੰ ਪਹਿਲਾਂ ਵੀਡੀਓ ਵਿੱਚ ਹੀ ਦੱਸਿਆ ਹੀ ਹੈਗਾ ਹਨਾ ਵੀ ਕਿਹੜੇ ਬੂਟੇ ਲੈ ਕੇ ਆਂਦੇ ਆ, ਤੇ ਉਹਨਾਂ ਨੂੰ ਅੱਜ ਆਪਾਂ ਘਰੇ ਪਲਾਂਟ ਕਰਨ ਲੱਗੇ ਆਂਗੇ ਤੇ ਤੁਹਾਨੂੰ ਦਿਖਾਉਣੇ ਆ ਵੀ ਕਿਹੜੇ ਕਿਹੜੇ ਬੂਟੇ ਲਿਆਂਦੇ ਆਪਾਂ। ਆਹ ਤਾਂ ਅੰਜੀਰ ਦਾ ਹਨਾ, ਆਹ ਵਾਲਾ ਦਾ ਕਿਹੜੇ ਕਿਹੜੇ ਪੱਤੇ ਇਹਦੇ ਹਨਾ।
ਹੂੰ। ਹੂੰ।
ਆਹ ਵਾਲਾ ਕਾਹਦਾ ਹੈ ਮਨਿੰਦਰ?
ਕਿਹੜਾ?
ਹਾਂ,
ਇਹ ਕਿੰਨੂਆਂ ਦਾ। ਸੰਗ ਸੰਗਤਰੇ।
ਕਿੰਨੂ ਹੈਗਾ ਮੌਸਮੀ? ਸੰਤਰਿਆਂ ਦਾ। ਆਹ ਤਾਂ ਮੈਨੂੰ ਉਹ ਲੱਗਦਾ ਸਫੈਦਾ ਆ ਹੈ।
ਹੈਂ?
ਹਾਂ,
ਇਹ ਇਹ ਚੀ ਚੀਕੂਆਂ ਦਾ।
ਸਫੈਦਾ ਜਿਹਾ ਚੀਕੂਆਂ ਦਾ।
ਹੂੰ।
ਤੁਸੀਂ ਆ ਟਮਾਟਰ ਪੱਟੀ ਜਾਂਦੇ ਜੋ, ਪਹਿਲਾਂ ਲਾਏ ਕਿਉਂ ਸੀ?
ਹੂੰ। ਪਨੀਰੀ ਤਿਆਰ ਕਰੀ ਇਹ।
ਆਹ ਵਾਲਾ ਕਾਹਦਾ? ਨਿੰਬੂ ਹਨਾ।
ਕਿਹੜਾ?
ਹਾਂ ਹਾਂ, ਨਿੰਬੂਆਂ ਦਾ ਵੀ।
ਹਾਂ, ਨਿੰਬੂ।
ਇਹਨੂੰ ਬਾਹਰ ਕੱਢ ਦੇ,
ਪਹਿਲਾਂ ਨਾ ਮਤਲਬ ਆਹ ਬੂਟਾ ਲਾਇਆ ਸੀਗਾ, ਇਹ ਸੁੱਕ ਗਏ ਸਾਰੇ, ਇੱਥੇ ਵੀ ਸੁੱਕ ਗਏ। ਇਹਨਾਂ ਦੀਆਂ ਜੜ੍ਹਾਂ ਵਿੱਚ ਹੀ ਨੇ। ਪਹਿਲਾਂ ਆਪਾਂ ਜੜ੍ਹਾਂ ਕੱਢਾਂਗੇ, ਫੇਰ ਲਾਵਾਂਗੇ।
ਬਾਹਰ ਕੱਢ ਦੇ।
ਉਹ ਆੜੂ ਪਹਿਲਾਂ ਸੁੱਕ ਗਏ ਸੀ, ਉਹ ਚਲੋ ਵਧੀਆ ਹਰਾ ਹੋ ਗਿਆ, ਉਹ ਪੱਟਿਆ ਨਹੀਂ ਗਿਆ, ਚੱਲ ਇੰਨੀ ਵੀ ਡਿੱਕ ਹਨਾ ਰਹਿ ਗਿਆ।
ਹਾਂਜੀ।
ਇਹਨੂੰ ਬਾਹਰ ਕੱਢ।
ਹੈਂ?
ਇਹ ਹੋਊ ਤੇਰਾ ਦਾ।
ਸਾਰਿਆਂ ਨਾਲੋਂ ਵੱਡਾ ਤਾਂ ਹੋਊਗਾ ਚੀਕੂਆਂ ਦਾ, ਠੀਕ ਆ।
ਫਿਰ ਉਹ ਖੂੰਜੇ 'ਚ ਲਾ ਦੋ ਚੀਕੂ ਵਾਲਾ।
ਬਾਪੂ ਜੀ, ਬਾਪੂ ਜੀ,
ਹਾਂ, ਅੰਜੀਰ ਦਾ ਬੂਟਾ ਵੀ ਵੱਡਾ ਹੋਊ, ਪਰ ਇਹ ਖੜਿਆ ਰਹੂਗਾ।
ਕਿਵੇਂ ਖਿੜਿਆ ਜਾਵੇ?
ਹੂੰ, ਵਿੰਗਾ ਏਦਾਂ ਹੋਊਗਾ ਇਹ, ਸੋਹਣਾ ਹੀ ਲੱਗਣਾ। ਹਾਂ, ਕਿੰਨੂਆਂ ਦਾ ਵੀ ਵਧੀਆ ਹੋਊਗਾ। ਉਹ ਨਿੰਬੂਆਂ ਥੋੜਾ ਹੋਊ, ਨਿੰਬੂ ਛੋਟੇ ਲੱਗਣੇ ਦੇਸੀ।
ਫਿਰ ਐਂ ਕਰ, ਇੱਥੇ
ਇਹ 'ਚ ਇਹ 'ਚ ਲਾ ਦਿੰਦੇ ਆਪਾਂ ਅਮ, ਕਿੰਨੂਆਂ ਦਾ ਲਾਈਏ।
ਕਿੰਨੂਆਂ ਦਾ, ਇੱਥੇ ਕਿੰਨੂ ਲਾ ਦੋ, ਉਹ ਉਹਨੂੰ ਆੜੂ ਨੂੰ ਨੀ ਡਿੱਕਾ ਲਾਊਗਾ, ਨਿੰਬੂ ਇਹਨਾਂ ਦੇ ਵਿਚਾਲੇ ਲਾ ਦੋ ਦੋਨਾਂ ਦੇ, ਹਨਾ ਰਿਵਰਾਜ?
ਐਂ ਕਰ ਦਿੰਦੇ ਹੂੰ।
ਇਹਨੂੰ ਐ ਕਰਦੇ ਫਿਰ।
ਹਾਂ, ਕੀ ਆਗੇ ਹੋ ਤੇ ਲਾਇਓ ਬਾੜੀ ਚ।
ਇਹ ਟਮਾਟਰ।
ਆਇਆ ਵੀ ਬੁਲਾ ਕੇ ਆਈ ਪੁੱਤ।
ਇਹ ਲੈ ਪੱਟੋ।
ਤੂੰ ਨਹੀਂ ਪੱਟਣਾ ਹੈਗਾ ਤੇ ਵੱਜੂ ਇਹ।
ਬੱਗੂ।
ਪਰੇ ਕਰ ਲੈ ਪੈਰ ਪੁੱਤ।
ਐ
ਪਰੇ ਮੇਰਾ ਪੈਰ, ਮੇਰਾ ਪੈਰ ਪਰੇ ਆ। ਤੈਨੂੰ ਕੋਈ ਪੈਰ ਰੋੜ ਹੀ ਆ।
ਪੈਪ ਜੀ ਸੀ ਇੱਥੇ ਟੈਂਟ ਵਾਲੀ, ਸਮਾਰ ਕੇ ਮਿੱਟੀ ਪਾ ਦੇ ਇਹਦੇ 'ਚ।
ਪਾ ਦਾਂਗੇ। ਇਹ ਤਾਂ ਜੜਾਂ ਹੀ ਆ, ਪਹਿਲਾਂ ਨੂੰ ਬੂਟੇ ਨਹੀਂ ਨੇ ਨਾ।
ਕੱਢਣੀ ਪੈਣੀ ਆ, ਬਾਹਰ ਡੂੰਘਾ ਪੱਟਣਾ ਪਊ ਫਿਰ ਇਹਦਾ ਕਹੀ ਨਾ।
ਹੂੰ।
ਓਏ,
ਮਿੱਟੀ ਬਾਹਰ ਕੱਢ ਦੋ,
ਮਿੱਟੀ ਅੰਦਰ ਹੀ ਰਹਿਣ ਦੇ,
ਕਿਉਂ?
ਬਾਹਰ ਕਰਦੀ ਆ।
ਹੂੰ।
ਗੰਦ ਪਾਈ ਜਾਂਦਾ ਨਾ ਬਾਪੂ,
ਨੋ ਨਾ ਕਰਿਆਂਦਾ।
ਹੂੰ।
ਮਿੱਟੀ ਬਾਹਰ ਖਲਾਈ ਜਾਂਦਾ,
ਹੁਣ ਜੜ ਕੱਢੀ ਜਾਂਦਾ।
ਉੱਤੋਂ ਹੀ ਵੜਤਾ ਜੀ ਇਸ ਤਾਂ।
ਕਹਿੰਦੇ ਤਾਂ ਉਹ
ਪੁੱਤ ਬੱਜੂ ਤੇਰੇ ਨੋ।
ਇਹ ਵੀ ਪਰੇ ਹੋ ਪੁੱਤ।
ਹੁਣ ਉਹਨੂੰ ਪੁੱਛ ਕੇ ਆਇਆ ਵੀ ਜੇ ਹੁਣ ਤਾਂ ਨਹੀਂ ਬੂਟੇ ਸੁੱਕਦੇ, ਪਹਿਲਾਂ ਹੀ ਜਿਹੜੇ ਹੋ ਗਏ ਉਹਦੇ ਬੂਟੇ ਸੁੱਕੇ ਪਏ।
ਗਾਰੰਟੀ ਆ ਕਹਿੰਦਾ। ਗਰਮੀ ਕਰਕੇ ਕਹਿੰਦਾ ਪਾਣੀ ਵੱਧ ਪਾਇਓ।
ਓਕੇ, ਵੱਡੀ ਪੈਪ ਲਾ ਲਿਆ ਕਰਾਂਗੇ।
ਹੂੰ
ਪਾਪਾ ਸਾਹਮਣੇ ਕੈਮਰਾ
ਹੂੰ।
ਇੱਥੇ ਨਾ ਪਹਿਲਾਂ ਮਸੰਮੀਆਂ ਦਾ ਬੂਟਾ ਸੀਗਾ ਤੇ ਉਹ ਆ ਬੂਟੇ ਵਾਂਗੂ ਭਾਈ ਸੁੱਕ ਗਿਆ।
ਹੋਰ
ਤੇ ਫਿਰ ਇੱਥੇ ਅਸੀਂ ਨਾ ਵਿਆਹ ਕਰਕੇ ਵੀ ਇੱਥੇ ਟੈਂਟ ਲਾਉਣਾ, ਅਸੀਂ ਉੱਤੋਂ ਹੀ ਕਹੀ ਨਾਲ ਵੱਢਤਾ, ਉਹਦੀ ਜੜ ਵਿੱਚ ਰਹਿ ਗਈ। ਹੁਣ ਬੂਟਾ ਲਾਉਣ ਦੇ ਵਿੱਚ ਪ੍ਰੋਬਲਮ ਆ ਰਹੀ ਆ। ਪਹਿਲਾਂ ਜੜ ਕੱਢਣੀ ਪੈਣੀ ਆ ਹਨਾ।
ਜੜ ਕੱਢ ਲੈਣੀ ਆ। ਹੂੰ
ਤਣੇ ਇਹਦੇ ਫਰਸ਼ ਵਿੱਚ ਨਹੀਂ ਵੜ ਗਏ।
ਹੂੰ, ਕੁੱਟਣੇ ਪੈਣਗੇ।
ਕਹੀ ਲਿਆ ਫਿਰ।
ਉਹੀ ਲਿਆਉਂਦੀ।
ਹਾਏ ਹਾਏ, ਮਨਿੰਦਰ ਥੱਕ ਗਿਆ, ਕਿਵੇਂ ਬਹਿ ਗਿਆ ਕੱਪੜੇ
ਡੂੰਘੀ ਆ ਜੜ।
ਇਹ ਤਾਂ ਪਾਣੀ।
ਸੁੱਕਿਆ ਬੜਾ ਹਨਾ, ਪਤਾ ਲੱਗ ਜੂ ਜੜ ਤੋਂ ਵੀ ਕੀ ਹੋਇਆ ਸੀ ਉਹਨੂੰ, ਨੁਕਸ ਪਿਆ ਹਨਾ।
ਸਿਉਂਖ ਲੱਗੀ।
ਇੱਕ ਆਪਣਾ ਕੱਢ ਦੋ ਮਿੱਟੀ।
ਹਾਂ ਬਸ।
ਨਾ ਪੁੱਤ, ਹਜੇ ਨਹੀਂ ਕੁਛ ਵੀ ਪਾਉਣਾ ਇਹਨਾਂ 'ਚ, ਪਰੇ ਕਰ ਲਓ, ਉਹ 'ਚ ਪਾ ਦੋ, ਉਹ ਬੂਟੇ 'ਚ ਪਾਇਓ।
ਉਹ ਬੂਟੇ 'ਚ ਪਾਣੀ ਪਾ ਦੇ, ਕਿਹੜਾ ਲਾਤਾ ਆਪਾਂ। ਉਹ ਕਿਹੜਾ ਲਾਇਆ ਬੂਟਾ, ਉਹ 'ਚ ਪਾਣੀ ਪਾ। ਉਹ ਪਾਣੀ ਵਿੱਚ ਪਾ ਨਾ ਹੂੰ ਕਰੀ ਜਾਂਦਾ।
ਉਹ ਕਾਹਦਾ ਲਾਤਾ? ਨਿੰਬੂ ਦਾ ਬੂਟਾ ਨਹੀਂ ਗਰੋ ਹੋਣਾ ਸਹੀ, ਤੋੜੋ ਨਾ ਜੜ ਨੂੰ, ਪੱਟਾਂਗੇ ਉਹਨੂੰ।
ਸੰਤਰਾ। ਉੱਤੇ ਨਾ।
ਯੈਸ ਯੈਸ ਯੈਸ, ਜ਼ੋਰ ਲਗਾ ਕੇ।
ਜ਼ੋਰ ਤਾਂ ਲਾਈ ਜਾਣਾ। ਜੜਾਂ ਪਾ ਜੜਾਂ ਬਹੁਤ ਦੂਰ ਨਿਕਲ ਗਈਆਂ ਨੇ।
ਹੂੰ, ਆਪਾਂ ਨੂੰ ਟੋਏ ਵੱਡੇ ਕਰਨੇ ਪੈਣਗੇ ਇਹ ਹਨਾ।
ਹੂੰ।
ਮੈਂ ਲਵਾਵਾਂ, ਹੈਲਪ ਕਰਾਵਾਂ?
ਚੱਕੋ।
ਕੀ ਨੁਕਸਾ ਦੇਖ ਇਹ 'ਚ।
ਸਿਉਂਖ ਲੱਗ ਗਈ।
ਹੂੰ,
ਆ ਗਿਆ ਪਾਪਾ।
ਨਾਈ ਜੀ ਬਣਾ ਪੁੱਤ ਜੀ।
ਦੇਖਾਂ, ਫੜਾਇਓ ਮਾੜਾ ਮੈਨੂੰ।
ਕੀ ਬਣਾ ਕੀ ਆ ਕਰੀ ਕਰਨਾ ਪਾਪਾ ਜੀ।
ਲੱਗਦੀ ਤਾਂ ਨਹੀਂ ਮੈਨੂੰ ਸਿਉਂਖ ਲੱਗੀ।
ਇਹ 'ਚ ਪਾ ਪਾਣੀ ਹੋਰ।
ਹਾਂ, ਸਿਉਂਖ ਆ ਗਈ ਹੈ ਨਾ ਸਾਰੇ ਬੂਟੇ ਨਾਲ ਦੇ।
ਛੂਏ ਦੀ ਪਾਈ ਹੋਈ ਆ।
ਸਿਉਂਖ ਆ ਡੈਡੀ ਆਹ ਦੇ ਬੂਟੇ ਦੀ ਜੜ ਤੋਂ।
ਤੂੰ ਹੀ ਸੁੱਕ ਗਿਆ।
ਉਹ ਕਿੱਥੇ ਲੱਗੀ ਆ?
ਉਹੀ ਤਾਂ ਕਿਉਂ ਸੁੱਕਣਗੇ ਇਹ?
ਕਿਉਂ, ਕਿੱਥੇ ਹੈਗੀ?
ਆਹ ਦੇ ਡੈਡੀ, ਕਾਲੇ ਜਿਹੇ ਹੋਏ ਪਏ।
ਉਹ ਸੁੱਕੇ ਦਾ ਕਾ ਹੋਣਾ ਹੀ ਹੋਣਾ।
ਫਿਰ ਐਂ ਤਾਂ ਸੁੱਕਦੇ ਨਹੀਂ ਹੁੰਦੇ ਬੂਟੇ, ਜੜ ਤਾਂ ਇੰਨੀ ਡੂੰਘੀ ਆ ਇਹਦੀ।
ਅੱਛਾ, ਨਿੰਬੂਆਂ ਲਾ ਦੇ ਕਾ ਲਾ ਲਈ।
ਹਾਂ, ਨਿੰਬੂਆਂ ਦਾ ਲਾਓ ਵਿਚਾਲੇ ਇਹਨਾਂ ਦੇ, ਛੋਟਾ ਰਹੂਗਾ।
ਨਾ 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 ਤਾਂ ਆ ਚੂਹਾ ਹੈ।
ਕੀ ਆ?
ਓਏ,
ਆਹ ਨਾ ਲਾ ਦੀ ਵਿਚਾਲੇ।
ਨਹੀਂ ਨਹੀਂ ਨਹੀਂ, ਕਾਹਦਾ ਇਹ?
ਕੀ ਕਰ ਹੈ?
ਇਹਦਾ ਉਹ ਖੂੰਜੇ 'ਚ ਲਾਵਾਂਗੇ।
ਇਹ ਚੀਕੂਆਂ ਦਾ।
ਹੈ, ਇੱਥੇ ਲਾ ਦੇ ਇਹਨੂੰ।
ਚੀਕੂਆਂ ਦਾ। ਇੱਥੇ ਲਾਉਣੇ ਇਹਨੂੰ।
ਉਹ ਖੂੰਜੇ 'ਚ ਲਾਵਾਂਗੇ ਇਹਨੂੰ।
ਨਹੀਂ, ਇੱਧਰ ਵਧੀਆ।
ਖੂੰਜੇ ਜਿਹੇ ਇੱਥੇ ਠੀਕ ਆ ਨਾ ਵਿਚਾਲੇ।
ਇਹ ਬਾਹਲੇ ਫੈਲਣਗੇ ਫਿਰ ਸਾਰੇ।
ਉਹ ਇਹਨਾਂ ਸਾਰਿਆਂ ਨੂੰ ਇਕੱਠਾ ਬਿਮਾਰੀ ਇੱਕ ਚੀਜ਼ ਨੂੰ ਕਿੱਥੇ ਵਿਚਾਲੇ ਹੋ ਜੂ।
ਸਾਰੇ ਇਕੱਠਾ ਦੇ ਯਾਰ, ਸਾਰੇ ਇਕੱਠਾ ਦੇ ਯਾਰ, ਸਾਰੇ ਇਕੱਠਾ ਦੇ।
ਅੱਛਾ,
ਪਾਣੀ ਲਿਆ ਦੂ ਬਾ ਜ਼ਰੂਰ ਹੋਰ ਪਾਉਣ ਨੂੰ।
ਓਕੇ।
ਉਹਨਾਂ ਕੱਟ, ਬਲੇਡ ਬੂਟ ਨਾਲ ਕੱਟ ਲਈ।
ਹੂੰ। ਨਾ ਹੀ ਪਾ ਲਿਆ ਦਾ।
ਖਲੀ ਆ ਡੈਡੀ, ਇਹ ਕਹਿੰਦਾ ਮੈਂ ਥੱਲੇ ਨੂੰ ਲਾ ਦੋ ਬਸ, ਐਂ ਲੈ ਜਾਓ।
ਹਲੀ ਮੇਰੀ ਕੀ ਰੀਸ ਕਰੂ।
ਕੱਟ ਲੈਣੀ।
ਨਹੀਂ ਪਾ ਦੂੰ।
ਲੋੜ ਹੀ ਨਹੀਂ ਪੱਟਣ ਦੀ ਇਹਨਾਂ ਨੂੰ, ਕੀ ਚੱਕਰਾਂ ਹੀ ਲਾ ਦੇ।
ਉਹ ਪਾੜ ਦੂੰਗਾ ਫਿਰ ਇਹ, ਹਵਾ ਲੱਗ ਜਾਂਦੀ ਜੜਾਂ ਨੂੰ।
ਹੂੰ।
ਹੂੰ
ਦਵਾਈ ਧਰ ਦੇ ਥੱਲੇ, ਦਵਾਈ ਪਾ ਦੇ ਥੱਲੇ।
ਹੂੰ
ਪਾਈ ਤਾਂ ਹੈ ਜਿਹੜੀ।
ਹੋ ਤੈਨੂੰ ਕਿਹਾ ਉਹਨਾਂ ਨੇ
ਮੈਂ ਤੂੰ ਹੀ ਪਾਇਆ ਦਿੱਲੀ ਨਾਲ।
ਚੱਲ ਬੁੜੀਆਂ ਦੀ ਜਾਂਦੀ ਆ ਟਰਾਲੀ ਮਤ ਬਸ ਦੇਖਿਆ ਦਿੱਲੀ ਹੋ ਇਹ ਤਾਂ ਚਲੀ ਆਪਾਂ ਦਿੱਲੀ ਓਏ
ਡੈਡੀ ਦਿੱਲੀ ਜਾਣ ਦੀ ਤਿਆਰੀ ਚ ਆ ਪੂਰਾ।
ਹੈਂ। ਫਿਰ ਮੈਂ ਆਹ ਤਾਂ ਲੈ ਕੇ ਜਾਂਦਾ ਮੈਂ ਮੋਬਾਈਲ ਤਾਂ।
ਲੈ ਲੱਗੇ ਨੇ ਕਿ ਨਹੀਂ?
ਬੀਬੂ ਕੀ ਕਰਦਾ ਓਏ?
ਚਲੋ ਜੀ, ਅਗਲੀ ਅਗਲੇ ਮਿਸ਼ਨ ਤੇ ਚੱਲੀਏ ਹੁਣ ਆਪਾਂ।
ਹੈ ਬੀਬੂ, ਕੀ ਕਰਦਾ ਤੂੰ?
ਕੇ
ਅਗਲੇ ਮਿਸ਼ਨ ਤੇ।
ਚਲੋ।
ਇਹਦੀ ਮਿੱਟੀ ਹੋਰ ਪਾ, ਪਾਣੀ ਲਿਆ ਪੁੱਤ ਭਰ ਕੇ ਤੂੰ, ਪਾਣੀ ਤਾਂ ਬਹੁਤ ਪੂਣਾ ਚ
ਹਾਂ, ਪਾਣੀ ਲਾਉਣਾ ਪਾਣੀ।
ਥੱਕ ਗਿਆ
ਮਾਰੇ ਆਪਣੇ ਹੋ ਉੱਪਰ ਚਾ ਵਧੀਆ।
ਪੁੱਤ? ਪੈਰ ਤੇ ਵੱਜੂ, ਪਰੇ ਹੋਇਆ।
ਪਾਣੀ ਤਾਂ ਉਹ ਚ ਪਾ ਕੇ ਉਹਨੇ ਨਾਲ ਹੀ ਪਾਣੀ ਚੱਕੀ ਫਿਰਦਾ। ਉਹ ਨਿਕਲ ਗਈ ਪੱਟ ਤੇ ਉਹ ਰਿਬੂ ਨੇ, ਪੱਟ ਤਾ ਰਿਬੂ ਨੇ ਆ ਵੀ।
ਚਿੜੇ ਖਾਨਾ ਬੀਬੂ ਗਾਂ?
ਮੈਂ ਮੈਂ ਬਹੁਤ ਤੱਕ ਆ, ਮੈਂ ਬਹੁਤ ਵੱਡਾ ਹੋ ਗਿਆ ਹੁਣ, ਮੈਂ ਪੱਟ ਸਕਦਾ।
ਵੱਡਾ ਹੋ ਗਿਆ। ਹਾਂ, ਲਈ ਪਰੇ ਹੋ ਰਾਹ ਚੱਕ ਕੇ ਥਾਂ ਉੱਥੇ ਇੱਟਾਂ ਥਾਂ ਕੇ ਇੱਟਾਂ ਲਵੇ
ਅੱਛਾ, ਏਡਾ ਵੱਡਾ ਹੋ ਗਿਆ ਤੂੰ। ਲੈ ਮੈਂ ਰੱਖਿਆ ਹੋਣੀ ਆ।
ਪਰੇ ਹੋ ਜੂ। ਇਹ ਜੜ ਉੱਥੇ ਨਾ ਗਾਣੇ, ਇਹ ਵੀ ਪੱਟੀ ਔਖੀ ਹੈ,
ਨਿੰਬੂ ਦੀ ਆ ਨਾ, ਉਹਦੀ ਆ ਇਹ ਫੁੱਲਾਂ ਵਾਲੇ ਬੂਟੇ ਦੀ।
ਇਹ ਵੀ ਔਖੀ ਨਿਕਲੂ। ਉਹ ਤਾਂ ਮੈਂ ਕੱਢਤੀ ਸੀ
ਕਿਹੜੇ ਦੀ?
ਪੂਰੀ ਤਾਂ।
ਨਿੰਬੂ ਦੀ?
ਹੂੰ
ਹਾਂ, ਇਹ ਫੁੱਲਾਂ ਵਾਲਾ ਬੂਟਾ ਸੀ ਮੇਰੇ ਇੱਥੇ ਵੱਡਾ।
ਇਹ ਤੁਸੀਂ ਬਣੀ ਹੋਣੀ ਇੱਟਾਂ
ਮੈਂ ਨਹੀਂ ਪਾਈਆਂ ਇਹ, ਤੁਸੀਂ ਪਾਈਆਂ। ਮੈਂ ਤਾਂ ਉਹੀ ਬੂਟੇ ਹੀ ਪਾਈਆਂ ਇੱਕ ਇਕੱਲੇ।
ਲਿਆਈ ਚੱਲ, ਕੰਮ ਲੱਗਿਆ ਰਹਿ,
ਲਿਆਉਣਾ।
ਮਨਿੰਦਰ ਨੂੰ ਐ ਮੈਨੂੰ ਵਿੱਚ ਦੁੱਖ ਦਊਗਾ।
ਕੰਮ ਲਾ ਕੇ ਰੱਖੀ।
ਪੈਂਟ ਲਾ ਦੇਣੀ ਸੀ, ਲੋਅਰ ਪਾ ਲੈਂਦਾ।
ਚਲੋ ਬਸ ਨੂੰ
ਬੈਠੇ ਨਹੀਂ ਜਾਂਦਾ ਨਾ ਪੈਂਟ ਨਾਲ।
ਹਾਂ। ਔਖਾ ਕੰਮ ਕਰਨਾ।
ਇਹ ਜੜ ਵਾਲੀ ਡੂੰਘੀ ਹੋਊ, ਬੂਟਾ ਬਹੁਤ ਵੱਡਾ ਸੀ ਇਹ।
ਉਹ ਤਾਂ ਗਲ ਗਈ ਉਹ ਕਿ ਨਹੀਂ ਗਲ ਗਈ ਪੱਕਾ।
ਹਾਂ ਵੀ ਇੱਟਾਂ ਜਿਹੀਆਂ ਦੀ ਵੀ ਲਾਈਨ ਕੱਢ ਕੇ ਨੀਵੀਂ ਹੋਈ ਉੱਚੀ ਘਰ ਆਣੇ ਮਿੱਟੀ ਪਾ ਕੇ। ਕੰਧ 'ਚ ਪਾਣੀ ਪਈ ਜਾਂਦਾ।
ਜੇ ਪੱਟ ਕੇ ਤੇ ਹੁਣ ਤੂੰ ਹੀ ਲਾ ਲੈ ਕੋਈ ਘਾਹ ਕੂ
ਕੀ ਪੱਟ ਕੇ?
ਹਾਂ ਇੱਟਾਂ
ਸਾਰਾ ਫਰਸ਼ ਹੈ, ਹੋਰ ਕੁਛ?
ਬੂਟੇ ਇੱਥੇ ਕਿੰਨਾ ਕੱਟੀਆਂ ਮੈਂ।
ਕੱਟ ਕੱਟ ਲਾਈ ਸਹੀ ਕਰ ਕਰ ਵਾ।
ਤੂੰ ਕੀ ਕਰੇਗਾ?
ਮੈਂ ਪੱਟੂਗਾ ਇਹ ਲੈ।
ਤੂੰ ਪਾਣੀ ਲਿਆ ਲੈ ਭੱਜ, ਪਾਣੀ ਲੈ ਕੇ ਆ।
ਤੂੰ ਇਹ ਲੈ ਲੈ।
ਤੂੰ ਹੀ ਕਰਨੀ ਆ।
ਤਾਂ ਮੈਂ ਚੱਕ ਕੇ ਲਿਆਉਂ, ਮੈਨੂੰ ਪਤਾ ਸੀ ਤੂੰ ਇਹ ਮੰਗੇਗਾ।
ਇਹ ਬਾਹਰ
ਨਿੱਤ ਹੱਥ ਪੰਗੇ ਲੈ,
ਹੱਥ ਵੱਡਾ ਹੋ ਰੀਵੂ। ਉਹ ਬੂਟੇ ਹੀ ਪਾਇਆ ਮਿੱਟੀ ਇਹਦੇ ਨਾਲ।
ਹੈ।
ਹੈ ਕੀ?
ਹੱਥ ਨਾ ਮਾਰੀ ਮੇਰੇ।
ਪਾਪੂ ਦੀ ਹੈਲਪ ਕਰਾਓ। ਅੱਛਾ ਵਾਹ।
ਜੋ ਸਿੱਖ ਲਿਆ ਹੈ ਨਾ ਫੁੱਲਾਂ ਵਾਲਾ ਜੜ ਜ਼ੋਰ ਲਾ ਕੇ ਖਿੱਚ।
ਹੂੰ।
ਹੂੰ
ਖਲੀ ਬਣਦਾ ਲੈ।
ਖਿੱਚ।
ਆ ਗੰਡੋਏ ਜਿਹੇ ਕੀ ਆ?
ਆਹ ਖਾੜ ਲਿਆ, ਖਾ ਚੱਕ ਲਿਆ ਉੱਥੇ ਪਈ।
ਹੈ।
ਕਿੱਥੇ ਪਿਆ?
ਉਹ ਤਾਂ ਆਏਗਾ ਟੋਪੀ।
ਨੀਮ ਖਾਦ ਹੈ। ਇਹਦੇ ਨਾਲ ਬੂਟੇ ਨਹੀਂ ਸੁੱਕਦੇ।
ਨਾ।
ਮੰਮਾ, ਮੰਮਾ, ਮੰਮਾ ਜੀ, ਅੱਛੇ ਆ ਉੱਤੇ ਉੱਤੇ ਔਰ
ਪਾਉਣੀ ਆ ਬੱਤੇ।
ਮੰਮਾ ਪਤਾ ਇਹ ਬੜੀ ਬੜੀਆ ਪਾਰ
ਪਾ ਦੋ ਬਸ।
ਫੜ ਜਾ, ਇਹਦਾ ਆ ਜਾ ਫੜੀ।
ਪਾਦਾ
ਨਾ ਪੁੱਤ,
ਪਤਾ ਨਹੀਂ।
ਫੜ ਜਾ।
ਥੱਲੇ ਬੰਦ ਦੇ ਥੋੜੀ ਜਿਹੀ ਮੁੱਠੀ ਨਾਲ।
ਪਾ ਦਾਂਗੇ।
ਪਾਰ ਦੇ ਬਾਪੂ, ਪਾਰ ਦੇ, ਪਾਰ ਦੇ, ਪਾਰ ਦੇ।
ਛੋਟੇ ਛੋਟੇ।
ਪਾਰ ਦੇ, ਪਾਰ ਦੇ, ਪਾਰ ਦੇ। ਮਿੱਠੂ ਮਿੱਠੂ ਮਿੱਠੂ।
ਮਿੱਠੂ ਕੌਣ ਆ ਓਏ?
ਹੈ?
ਮਿੱਠੂ ਕੌਣ ਹੈ?
ਮਿੱਠੂ ਜੋ।
ਮੈਂ ਭਾਈ।
ਨਾਨੂ ਆ, ਦਾਦੂ ਨਾਨੂ।
ਮਿੱਠੂ।
ਦਾਦੂ ਨਾਨੂ ਦਾ ਨਾਂ ਹੈਗਾ ਮਿੱਠੂ।
ਮਿੱਠੂ।
ਬਸ ਇੰਨੀ ਨਾ ਪਾਓ।
ਦੋ ਵਾਰੀ, ਇੱਕ ਵਾਰੀ ਹੋਰ ਪਾ ਦਾਂਗੇ ਇਹਨੂੰ ਮਹੀਨੇ 'ਚ ਹੀ।
ਆਹੀ ਮਿੱਟੀ ਪਾ ਦਿੰਦੇ ਪਹਿਲਾਂ।
ਇਹ ਤਾਂ
ਸਾਹਮਣੇ ਪੱਤਾ।
ਸਾਹਮਣੇ।
ਡੋਲ ਨਾ ਨਹੀਂ ਪੁੱਤ।
ਹਾਂਜੀ, ਆਹ ਆਪਾਂ ਨਿੰਬੂਆਂ ਦਾ ਬੂਟਾ ਲਾਤਾ।
ਚਲੋ ਵੀ।
ਦੱਸਾਂਗੇ ਤੁਹਾਨੂੰ ਜਦੋਂ ਚੱਲ ਪਿਓ, ਉਦੋਂ ਵੀ ਆਪਾਂ ਵੀਡੀਓ ਬਣਾ ਕੇ ਦੱਸਾਂਗੇ ਵੀ ਚੱਲ ਚੱਲਦੇ ਆ ਕਿ ਨਾ। ਪਹਿਲਾਂ ਸਾਨੂੰ ਲੁੱਟ ਲਿਆ, ਹੁਣ ਜੇ ਚੱਲ ਪਏ ਤਾਂ ਦੇਖਿਓ। ਪਹਿਲਾਂ ਸਾਰੇ ਬੂਟੇ ਏਡੇ ਏਡੇ ਹੋ ਗਏ ਸੀ, ਸਾਰਿਆਂ 'ਚ ਸੀਗੇ ਤੇ ਉਹ ਸਾਰੇ ਸੁੱਕ ਗਏ।
ਜਦੋਂ ਫਲ ਲੱਗਿਆ ਸੀ, ਸੁੱਕ ਗਏ ਸਾਰੇ।
ਹੋਰ ਇਹਨੂੰ ਵੀ ਫਲ ਲੱਗੇ ਹੋਏ ਸੀ ਕਿੰਨੂ ਜਿਹੇ ਨਿੱਕੇ ਨਿੱਕੇ।
ਖਾਦ ਲਿਆ ਪਾਈਏ ਦੀ ਉਹ ਕਿੱਥੇ ਤੇ ਆ?
ਬੱਤ ਲਿਆਓ ਖਾਦ ਪੈਕਟ।
ਪੈਕ।
ਇਹ 'ਚ ਦਵਾਈ ਪਾ ਕੇ ਸੈੱਟ ਹੋ ਜਾਊ ਕਹਿੰਦੇ।
ਕਹਿੰਦੇ ਹੈਗਾ।
ਫਿਰ ਆਪਾਂ ਵੀਡੀਓ ਬਣਾ ਕੇ ਦੱਸਾਂਗੇ ਸਾਰਿਆਂ ਨੂੰ, ਸ਼ੇਅਰ ਕਰਾਂਗੇ ਜਾਣਕਾਰੀ। ਮੈਂ ਤਾਂ ਸੋਚਿਆ ਸੀ ਵਢਾ ਦਾਂ ਡੈਡੀ ਤੋਂ। ਆਹ ਲਿਫਾਫਾ ਜਿਹਾ ਕੱਢ ਦੋ। ਰਿਵਰਾਜ, ਇੱਧਰ ਲਿਆਓ, ਇਹ ਚ ਪਾਉਣੀ ਆ।
ਕਣਕ ਕਿਉਂ ਸੁੱਟੀ ਇਹ ਚ?
ਭੁੱਲ ਗਈ ਸੀ ਤੂੰ ਸੱਚੀ?
ਮੈਂ ਸਾਨੂੰ ਭੁੱਲ ਗਿਆ ਸੀ।
ਅੱਛਾ,
ਮੈਂ ਮੈਂ ਸਾਨੂੰ ਭੁੱਲ ਗਿਆ ਸੀ।
ਸਾਨੂੰ ਅਸੀਂ ਡੇਢ ਦਿਖੇ ਨਹੀਂ ਤੈਨੂੰ।
ਹਾਂ।
ਬਸ ਬਸ, ਬਾਹਲੀ ਨਾ ਪਾਓ।
ਉਹ ਕਰ ਦੇਣ ਡੂੰਘਾ ਕਰਨ ਜੜੇ ਹੀ ਫੇਰ।
ਹੋਰ ਮਿੱਟੀ ਕੱਢ ਦੇ ਜੀ।
ਬਸ ਮੁਝੇ
ਉਹ ਪਾਣੀ ਨਾ ਜਾਊ ਥੱਲੇ, ਉਹ ਕਹਿੰਦੇ ਸੀ।
ਇੱਧਰਲਾ ਖੁੰਝਾ ਜਿਹਾ ਕਰ।
ਬਾਹਲੀ ਮਿੱਟੀ ਨਾ ਪਾ, ਥੋੜਾ ਪਾਣੀ ਪੈਂਦਾ ਫਿਰ।
ਬਸ ਬਸ ਬਸ।
ਬਸ ਰਿਵਰਾਜ,
ਪਾਪੜੀਏ ਪਾਪੜੀਏ ਪਾਪੜੀਏ, ਇੱਕ ਪਾਦੇ, ਇੱਕ ਪਾਦੇ।
ਗਮਲੇ ਹੀ ਪਾਉਣੀ ਆ ਰਿਬੂ।
ਪਾਲਾ ਫਿਰ ਤਾਂ ਹੱਥਾਂ ਨਾਲ ਮੁੱਠੀਆਂ ਭਰ ਕੇ।
ਆ ਇੱਥੋਂ ਪਾ ਲੈ ਬੀਬੂ ਤੂੰ। ਆ ਮੈਂ ਕੂੜੇ ਵਾਲੇ ਨਾਲ ਚੱਕ ਦੂੰ ਸੁੰਬਰ ਕੇ।
ਉਹ ਪਾ ਦੀ ਗਮਲੇ ਚ।
ਗਮਲੇ 'ਚ ਲਾ ਦੋ, ਬੂਟਾ ਕੱਢ ਕੇ ਗਮਲੇ 'ਚ ਲਾ ਵੱਡੇ 'ਚ।
ਉਹ
ਹਾਂ, ਉਹ ਜੜ ਉੱਤੇ ਪਈ ਆ। ਆ ਵੱਡਾ ਗਮਲੇ 'ਚ ਮਿੱਟੀ ਭਰੋ ਪਹਿਲਾਂ, ਵੱਡੇ 'ਚ ਪਾ ਦੇ ਪੁੱਤ। ਹਾਈ,
ਵੱਡੀ ਕਾ ਪੇਟੇ ਕਾ।
ਵਿੱਚ ਹੀ ਸਿੱਟ ਦੇ, ਵਿੱਚ ਹੀ ਸਿੱਟ ਦੇ ਬੋਲੀ ਦਿਨ।
ਉਹਦਾ ਕੰਮ ਕਰ ਰਹੇ
ਨਹੀਂ, ਗਮਲੇ 'ਚ ਲਾਓ ਇਹਨੂੰ,
ਇਹ ਨਾਲ ਬੂਟਾ ਕਿ ਲਾ ਲਾਂਗੇ।
ਪਹਿਲਾਂ ਵੀ ਸੁੱਕ ਗਿਆ ਹਨਾ ਬੀਬੋ?
ਹਾਂ।
ਹੁਣ ਤਾਂ ਸੱਟ ਖਾ ਗਿਆ, ਇੱਥੇ ਬਹਿ ਕੇ ਟਿਕ ਗਿਆ।
ਗਮਲੇ 'ਚ ਮਿੱਟੀ ਲਿਆ ਕੇ ਪਾਉਣੀ ਪਊ ਯਾਰ।
ਕਿੱਥੋਂ ਲਿਆਉਂਗੇ?
ਸੂਏ ਜੀ।
ਆਹ ਬਾੜੀ ਦੇ ਇੰਨੀ ਪਈ ਹੋਰ ਫਿਰ ਚੱਕ ਲਿਆ ਵਾਲ ਮੱਖਣ ਤੋਂ ਭਰ ਲਿਆ।
ਇੱਥੇ ਕਿੱਥੇ ਮਿੱਟੀ?
ਹੁਣ ਤਾਂ ਲਿਬੜਿਆ ਹੋਇਆ ਹੈਗਾ ਹੀ ਆ।
ਪਾਪਾ ਬਸ ਉੱਥੇ ਕਰੋ।
ਉੱਤਰ ਜਾ। ਵੀ ਉਹਦਾ ਪਾਣੀ ਵੀ ਨੀ ਪੂਰਾ ਹੋਇਆ ਵੀ ਬੂਟਿਆਂ 'ਚ ਯਾਰ।
ਬਹੁਤ ਬਾਦਾ ਜਵਾਕ ਨੇ ਗਿੱਲ ਦਾ ਦਿੱਤੀ ਬੂਟਿਆਂ ਨੂੰ।
ਪਾਪਾ ਪਾਣੀ ਪੁੱਛ ਪਾਣੀ ਚੱਲ ਪਾਣੀ।
ਬੀਬੋ, ਤੇਰਾ ਬੂਟਾ ਕਿਹੜਾ ਹੈਗਾ?
ਇਹ ਪਾਪਾ ਦਾ ਬੂਟਾ, ਇਹ ਮੇਰਾ।
ਹਾਂ, ਮੇਰਾ ਹੈ ਤਾਂ।
ਮੈਂ ਤੈਨੂੰ ਆਦਾ ਬੂਟਾ ਹੁਣ ਇਹ ਮੇਰਾ ਬੂਟਾ।
ਆਹ ਦੋਨੇ ਤੇਰੇ ਹੈ ਨਾ?
ਹਾਂ।
ਫਿਰ ਮੈਂ ਤਾਂ ਆਪਦੇ ਬੂਟੇ 'ਚ ਪਾਣੀ ਪਾਤਾ, ਮੈਂ ਉਹਦੇ ਨੇ ਪਾ ਲਈ।
ਠੀਕ ਹੈ,
ਪਾਪਾ
ਪਾ ਦੋ।
ਲੈ ਹੋਰ, ਮੈਂ ਤਾਂ ਆਪਦੇ ਬੂਟੇ ਭਰਤੇ
ਬਾਹਲਾ ਨਾ ਪਾ ਮਨਿੰਦਰ, ਫੇਰ ਪਾ ਦਾਂਗੇ ਠਹਿਰ ਕੇ। ਧੁੱਪ ਆ, ਧੁੱਪ ਚ ਪਾਣੀ ਨਹੀਂ ਬਾਹਲਾ ਪਾਈਦਾ ਹੁੰਦਾ।
ਆ ਜਾਣਗੇ।
ਪਾਪਾ ਜੀ ਹੁਣ
ਹੋਰ ਜੀ ਮਿੱਟੀ ਹੋਰ ਪੋ।
ਆ ਪਾ ਦੋ ਪਈ ਆ।
ਪਾਪਾ ਜੀ ਪੜਦੇ ਹੈ। ਪਾਪਾ ਮੈਂ ਇਹਨੂੰ ਪੜਨਾ ਤਾਂ।
ਕਿਹਨੂੰ ਮੀਤੂ?